ਦਸੂਆ ਵਿੱਚ ਅਸਵੇਰੇ ਕੱਪੜਿਆਂ ਦੀ ਇੱਕ ਗੋਦਾਮ ਦੀ ਦੁਕਾਨ ਨੂੰ ਅੱਗ ਲੱਗ ਗਈ ਜਿਸ ਕੰਨ ਦੁਕਾਨ ਮਾਲਕ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਜਾਣਕਾਰੀ ਅਨੁਸਾਰ ਦਸੂਆ ਦੇ ਤਲਾਬ ਰੋਡ ਦੇ ਉੱਤੇ ਸੋਨੂ ਗਾਰਮੈਂਟਸ ਨਾਮ ਦੀ ਦੁਕਾਨ ਦੇ ਗੋਦਾਮ 'ਚ ਪਏ ਲੱਖਾਂ ਦੇ ਕੱਪੜੇ ਜਲ ਕੇ ਸੁਆਹ ਹੋ ਗਏ ਇਸ ਵੰਦੀ ਜਾ ਕੇ ਦੰਦਿਆ ਦੁਕਾਨ ਦੇ ਮਾਲਕ ਸੁਰਿੰਦਰ ਸਿੰਘ ਨੇ ਦੱਸਿਆ ਕਿ ਅਸਵੇਰੇ ਜਦੋਂ ਆਪਣੀਆਂ ਦੁਕਾਨਾਂ ਖੋਲ੍ਹ ਰਹੇ ਸਨ ਤਾਂ ਉਹਨਾਂ ਵਿੱਚੋਂ ਇੱਕ ਦੁਕਾਨ ਦੇ ਉੱਪਰ ਅੱਗ ਲੱਗਣ ਦੇ ਕੰਧੂਆ ਨਿਕਲਦਾ ਨਜ਼ਰ ਆਇਆ ਜਿਸ ਨੂੰ ਦੇਖ ਕੇ ਉਹਨਾਂ ਨੇ ਤੁਰੰਤ ਪੁਲਿਸ ਥਾਣਾ ਦਸੂਹਾ ਤੇ ਪੰਜਾਬ ਫਾਇਰ ਐਮਰਜੈਂਸੀ ਸਰਵਿਸ ਨੂੰ ਸਦੀ ਸੂਚਨਾ ਦਿੱਤੀ ਜਿਸ ਦੇ ਬਾਅਦ 5 ਤੋਂ 10 ਮਿੰਟਾਂ ਦੇ ਅੰਦਰ ਅੰਦਰ ਅੱਗ ਬੁਝਾਉਣ ਲਈ ਫਾਇਰ ਬਗੇੜ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਅਤੇ ਉਹਨਾਂ ਨੇ ਅੱਗ ਨੂੰ ਕਾਬੂ ਪਾਉਣ ਲਈ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਸੁਰਿੰਦਰ ਸਿੰਘ ਨੇ ਅੱਗ ਲੱਗਣ ਦਾ ਕਾਰਨ ਇਨਵਰਟਰ ਦਾ ਸ਼ਾਰਟ ਸਰਕਟ ਹੋਣਾ ਦੱਸਿਆ ਸੁਰਿੰਦਰ ਸਿੰਘ ਦੇ ਮੁਤਾਬਿਕ ਇਸ ਅੱਗ ਲੱਗਣ ਦੇ ਕਾਰਨ ਉਹਨਾਂ ਦਾ ਗਰਮੀਆਂ ਤੇ ਸਰਦੀਆਂ ਦੇ ਕੱਪੜਿਆਂ ਦਾ 9 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਉੱਥੇ ਹੀ ਅੱਜ ਸਵੇਰੇ ਇਸ ਅੱਗ ਤੇ ਕਾਬੂ ਪਾਲਿਆ ਗਿਆ ਸੀ ਪਰੰਤੂ ਦੁਪਹਿਰ ਤੋਂ ਬਾਅਦ ਇਸ ਦੁਕਾਨ ਦੇ ਅੰਦਰ ਫੇਰ ਅੱਗ ਲੱਗ ਗਈ। ਉੱਥੇ ਇਸ ਅੱਗ ਨੂੰ ਬੁਝਾਉਣ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਹਨ ਤੇ ਹੁਣ ਤੱਕ 5 ਤੋਂ 6 ਫਾਇਰ ਬਗੀੜ ਦੀਆਂ ਗੱਡੀਆਂ ਅੱਗ ਬੁਝਾਉਣ ਲਈ ਪਾਣੀ ਲੈ ਕੇ ਪਹੁੰਚ ਚੁੱਕੀਆਂ ਹਨ। ਨਾਂ ਹੈਗਾ ਜੀ ਸੁਰਿੰਦਰ ਸਿੰਘ ਸੋਨੋ ਰੈਡੀਮੇਡ ਗਾਰਮੈਂਟ ਦਾ ਜੀ। ਠੀਕ ਹੈ ਭਈ ਆਪੇ ਜ਼ਕਰ ਮੌਜੂਦ ਹੈ ਜੀ ਪਾਜੀ ਇੱਕ ਦੁਕਾਨ ਸਾਡੀ ਆਹਾਇਆ ਇੱਕ ਆਹਾਇਆ ਤੇ ਪਿੱਛੇ ਸਾਡਾ ਗਦਾਮ ਆ ਜੀ ਗਦਾਮ ਦੇ ਵਿੱਚ ਜਿਹੜੀ ਅੱਗ ਲੱਗ ਗਈ ਆ ਜੀ ਕਿਵੇਂ ਲੱਗੀ ਕਿਵੇਂ ਪਤਾ ਇਹ ਵਾਲਾ ਜੀ ਯਾਨੀ ਕਿ ਰਾਤੀ ਅਸੀਂ ਜਿਹੜਾ ਸ਼ਟਰ ਬੰਦ ਕਰ ਗਏ ਆ ਉੱਥੇ ਜਿਹੜਾ ਸਮਾਨ ਦੇ ਲੱਗੇ ਜਿਹੜਾ ਆ ਸਾਡਾ ਇਨਵਰਟਰ ਪਿਆ ਆ ਸੀ ਮੇਰੇ ਹਿਸਾਬ ਨਾਲ ਤਾਂ ਇਨਵਰਟਰ ਜਿਹੜਾ ਆ ਜਿਹੜਾ ਸਰਕਟ ਸ਼ਾਰਟ ਹੋ ਗਿਆ ਜੀ ਉਹਦਾ ਜੀ ਤੁਹਾਨੂੰ ਕਿਵੇਂ ਪਤਾ ਲੱਗ ਰਹੀ ਸਾਨੂੰ ਸਵੇਰੇ ਜੀ 8 ਵਜੇ ਮੈਂ ਆ ਗਿਆ ਆ 9 ਵਜੇ ਨਾਲ ਤਕਰੀਬਨ ਸਾਨੂੰ ਮੁੰਡਿਆਂ ਨੇ ਦੱਸਿਆ ਵੀ ਉੱਪਰੋਂ ਧੂਆ ਨਿਕਲਦਾ ਬਿਆ ਬਾ ਜਦੋਂ ਦੇਖਿਆ ਤੇ ਅੱਗ ਜਿਹੜੀ ਆ ਬ ਤੇ ਉਸ ਤੋਂ ਬਾਅਦ ਜਿਹੜਾ ਆ ਮੈਂ ਨਾਲ ਹੀ ਜਿਹੜਾ ਆ ਆਪਣੇ ਫਾਇਰ ਗੇਟ ਨੂੰ ਕਾਲ ਕੀਤੀ ਆ ਤੇ ਤਿੰਨ ਚਾਰ ਮਿੰਟਾਂ ਦੀ ਬਾਅਦ ਬਲ ਗੇਟ ਆ ਗਈ ਆ ਅੱਗ ਜਿਹੜੀ ਆ ਉਸ ਜਿਹੜੀ ਬਹੁਤ ਜ਼ਿਆਦਾ ਮੱਚ ਚੁੱਕੀ ਤੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਜੀ। ਇਹ ਤਾਂ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਨੁਕਸਾਨ ਨੁਕਸਾਨ ਬਜੀ ਮੇਰਾ ਜਿਹੜਾ 30 35 ਬੋਰੇ ਸੀਗੇ ਜਿਹੜੇ ਸਰਦੀਆਂ ਦੇ ਵੀ ਤੇ ਗਰਮੀਆਂ ਦੇ ਮਾਲ ਦੇ ਵੀ ਤੇ ਸਾਡਾ 9 ਤੋਂ 10 ਲੱਖ ਦਾ ਨੁਕਸਾਨ ਹੋ ਗਿਆ ਜੀ ਜਿਹੜਾ ਕੀ ਸੀਗਾ ਬਜੀ ਕਿ ਦਾਲ ਤੇ ਕੀ ਮਦਮ ਦੇ ਵਿੱਚ ਸਾਰੇ ਰੈਡੀਮੇਡ ਦੇ ਕੱਪੜੇ ਸੀਗੇ ਜੀ ਮੇਰੇ ਰੈਡੀਮੇਡ ਦਾ ਕੰਮ ਕਰਦੇ ਹਾਂ ਜੀ ਬਿਲਕੁਲ ਜੀ ਜੀ ਟੋਟਲ ਕਿੰਨਾ ਨੁਕਸਾਨ ਹੋ ਗਿਆ ਬਜੀ 10 ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ ਅੱਗ ਦੀ ਗੱਲ ਕਰੀਏ ਤਾਂ ਅੱਗ ਬੁਝ ਚੁੱਕੀ ਆ ਅ ਕਿ ਆਰ ਬਿਲਡਿੰਗ ਦਾ ਵੀ ਜਿਹੜਾ ਕਾਫੀ ਨੁਕਸਾਨ ਹੋ ਚੁੱਕਿਆ ਹੈ ਬਾਈ ਨਾਮ ਤਾਂ ਦਾ ਜੀ ਦੀਪਕ ਮਾਲ ਸਾਫਾ ਰਕਸ ਸਰ ਕਿੰਨੇ ਵੇ ਤੁਹਾਨੂੰ ਸੂਚਨਾ ਮਿਲੀ ਸੀ 10 ਵਜੇ ਮੁੰਮ ਆਇਆ ਜੀ ਚਲ ਤੇ ਕਿੰਨੇ ਵੇ ਦੇਚ ਪਹੁੰਚ ਕੇ 10 ਵਜੇ 3 ਕਿੰਨੇ ਦੇ ਇੱਥੇ ਗੱਡੀ ਪਹੁੰਚੀ 2 ਵਜੇ ਤੇ ਕਿੰਨੀਆਂ ਗੱਡੀਆਂ ਅਜੇ ਤੱਕ ਆ ਚੱਕੀਆਂ ਹੁਣ ਤੱਕ ਗੱਡੀਆਂ ਦੋ ਗੱਡੀਆਂ ਲੱਗੀਆਂ ਤੀਜੀ ਭਰ ਕੇ ਫੇਰ ਆ ਗਈ ਉਹ ਲੱਗ ਗਈ ਐ ਇੱਕ ਗੱਡੀ ਫੇਰ ਦੁਬਾਰਾ ਭਰਨ ਗਈ ਚਾਰ ਗੱਡੀਆਂ ਲੱਗਣਗੀਆਂ ਨਹੀਂ ਨਹੀਂ ਅੱਜ ਫਾਇਰ ਕੰਟਰੋਲ ਚ ਸਾਰੀ ਠੀਕ ਉਹਨਾਂ ਵੈਸੇ ਜੋ ਹੀਟ ਵੜੀ ਆ ਹੀਟ ਨੂੰ ਥੋੜਾ ਘੱਟ ਕਰਨ ਨੂੰ ਮਾਪੀ ਇੱਕ ਪਾਣੀ ਦੀ ਗੱਡੀ ਫालतू ਮਾਰਾਂਗੇ ਠੀਕ ਹੈ ਸਰ